ਓੰਕਾਰ ਸਤਿਗੁਰ ਪ੍ਰਸਾਦ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਲ ਤਾਰਣ ਗੁਰ ਨਾਨਕ ਆਇਆ। ਕਲ ਤਾਰਣ ਗੁਰ ਨਾਨਕ ਆਇਆ।
ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ।
ਸੁਣੀ ਪੁਕਾਰ ਦਾਤਾਰ ਪ੍ਰਭ। ਸੁਣੀ ਪੁਕਾਰ ਦਾਤਾਰ ਪ੍ਰਭ।
ਸੁਣੀ ਦਾਤਾਰ ਪ੍ਰਭ। ਪੁਕਾਰ ਦਾਤਾਰ ਪ੍ਰਭ।
ਗੁਰੂ ਨਾਨਕ ਜਗ ਮਾਹੀ ਪਠਾਇਆ। ਗੁਰੂ ਨਾਨਕ ਜਗ ਮਾਹੀ ਪਠਾਇਆ।
ਗੁਰੂ ਨਾਨਕ ਜਗ ਮਾਹਿ ਪਠਾਇਆ। ਗੁਰੂ ਨਾਨਕ ਜਗ ਮਾਹਿ ਪਠਾਇਆ।
ਕਲ ਤਾਰਣ ਗੁਰ ਨਾਨਕ ਆਇਆ। ਕਲ ਤਾਰਣ ਗੁਰ ਨਾਨਕ ਆਇਆ।
ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਸੁਭਾਇਮਾਨ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਆਪ ਸੰਗਤ ਦੇ ਸਹਿਯੋਗ ਨਾਲ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੀਵਨ ਇਤਿਹਾਸ ਆਪਾਂ ਸਰਵਣ ਕਰਦੇ ਆ ਰਹੇ ਹਾਂ। ਕੱਲ੍ਹ ਆਪਾਂ ਬਾਬੇ ਫਰੀਦ ਨਾਲ ਮੇਲ ਵਾਲਾ ਪ੍ਰਸੰਗ ਸਰਵਣ ਕੀਤਾ। ਉਸ ਤੋਂ ਅਗਲਾ ਪ੍ਰਸੰਗ ਹੈ ਪੂਰਬ ਦੇ ਹਿੰਦੂ ਤੀਰਥਾਂ ਦੀ ਯਾਤਰਾ। ਵੇਦ ਕਾਲ ਤੋਂ ਹਰਿਦੁਆਰ ਦਰਿਆ ਗੰਗਾ ਦਾ ਕਿਨਾਰਾ ਇੱਕ ਮਹਾਨ ਪੂਜਨੀਕ ਸਥਾਨ ਮਿਥਿਆ ਚੱਲਿਆ ਆਉਂਦਾ। ਉਚੇਚੇ ਤਿਉਹਾਰਾਂ ਦੇ ਦਿਹਾੜਿਆਂ ਤੋਂ ਬਿਨਾਂ ਹਰ ਰੋਜ਼ ਹੀ ਹਜ਼ਾਰਾਂ ਹਿੰਦੂ ਹਰਿਦੁਆਰ ਦੀ ਯਾਤਰਾ ਕਰਦੇ ਤੇ ਹਰੀ ਕੀ ਪੌੜੀ ਗੰਗਾ ਇਸ਼ਨਾਨ ਕਰਦੇ। ਦਿਨੋਂ ਦਿਨ ਇਸ ਤੀਰਥ ਦੀ ਮਹਾਨਤਾ ਵੱਧਦੀ ਹੀ ਗਈ। ਅੱਜ ਹਰਿਦੁਆਰ ਗੰਗਾ ਕਿਨਾਰੇ ਖਿਲਰਿਆ ਹੋਇਆ ਤਕੜਾ ਸ਼ਹਿਰ ਹੈ। ਗੁਰੂ ਨਾਨਕ ਜੀ ਦੇ ਸਮੇਂ ਇਹ ਛੋਟਾ ਜਿਹਾ ਸ਼ਹਿਰ ਸੀ। ਸਾਰੇ ਹਿੰਦੂ ਵਿੱਚੋਂ ਲੋਕ ਪੈਦਲ ਤੁਰ ਕੇ ਯਾਤਰਾ ਵਾਸਤੇ ਆਉਂਦੇ। ਗ੍ਰੰਥਾਂ ਵਿੱਚ ਲਿਖਿਆ ਹੈ ਕਿ ਪੰਜਾਂ ਪਾਂਡਵਾਂ ਦਾ ਬਾਪ ਰਾਜਾ ਪਾਂਡਵ ਨੇ ਵੀ ਹਰਿਦੁਆਰ ਹੀ ਚੱਲਣਾ ਕੀਤਾ ਸੀ, ਕਿਉਂਕਿ ਉਹ ਆਪਣੀ ਰਾਣੀ ਸਮੇਤ ਯਾਤਰਾ ਕਰਨ ਆਏ। ਸੂਰਜ ਗ੍ਰਹਿਣ ਦਾ ਮੇਲਾ ਉਜੜ ਗਿਆ, ਲੋਕਾਂ ਨੂੰ ਤੁਰ ਗਏ। ਜੋ ਸਾਧੂ ਹਰਿਦੁਆਰ ਤੋਂ ਆਏ ਸੀ, ਉਹ ਕਾਫਲਿਆਂ ਵਾਂਗ ਇਕੱਠੇ ਹੋ ਕੇ ਹਰਿਦੁਆਰ ਨੂੰ ਮੁੜ ਪਏ। ਉਹਨਾਂ ਦੇ ਨਾਲ ਉਹ ਯਾਤਰੂ ਵੀ ਰਲ ਗਏ ਜੋ ਹਰਿਦੁਆਰ ਦੀ ਯਾਤਰਾ ਕਰਨਾ ਚਾਹੁੰਦੇ ਸੀ। ਗੁਰੂ ਨਾਨਕ ਦੇਵ ਜੀ ਨੂੰ ਸਾਧੂਆਂ ਦੇ ਨਾਲ ਹਰਿਦੁਆਰ ਨੂੰ ਚੱਲ ਪਏ। ਉਹਨਾਂ ਦੀ ਮਨੋਭਾਵਨਾ ਤੀਰਥਾਂ ਉੱਤੇ ਹੋ ਰਹੇ ਪਖੰਡ ਨੂੰ ਦੂਰ ਕਰਨਾ ਸੀ। ਉਸ ਸਮੇਂ ਦਾ ਲੋੜ ਦਾ ਧਰਮ ਸੀ। ਲੋੜਾਂ ਪੂਰੀਆਂ ਕਰਨ ਵਾਸਤੇ ਹੀ ਯਾਤਰੀ ਤੀਰਥਾਂ ਉੱਤੇ ਪਾਉਂਦੇ ਸੀ ਤੇ ਯਾਤਰੂਆਂ ਕੋਲੋਂ ਮਾਇਆ ਤੇ ਬਸਤਰ ਵਸੂਲ ਕਰਕੇ ਬ੍ਰਾਹਮਣ ਤੇ ਪੁਜਾਰੀ ਆਪਣੀਆਂ ਜੀਵਨ ਲੋੜਾਂ ਨੂੰ ਪੂਰੀਆਂ ਕਰਦੇ। ਕਪਟ ਪ੍ਰਧਾਨ ਸੀ। ਸੱਚੀ ਧਾਰਮਿਕ ਸ਼ਰਧਾ ਦਾ ਲੋਕਾਂ ਨੂੰ ਗਿਆਨ ਹੀ ਨਹੀਂ ਸੀ। ਜੇ ਕਿਸੇ ਨੇ ਅਣਘੜੇ ਪੱਥਰ ਉੱਤੇ ਲਾਲ ਲਕੀਰ ਪਾ ਕੇ ਦੇਵੀ ਜਾਂ ਦੇਵਤੇ ਬਣਾ ਦਿੱਤਾ ਤਾਂ ਭੋਲੀ ਜਨਤਾ ਉਸ ਨੂੰ ਨੌ ਨਿੱਧ ਤੇ ਸਿੱਧ ਬਖਸ਼ਣ ਵਾਲਾ ਈਸ਼ਵਰ ਮੰਨਣ ਲੱਗ ਪਈ। ਪੁਜਾਰੀ ਨੂੰ ਪੂਜਾ ਨਾਲ ਗਰਜ ਹੁੰਦੀ ਹੈ। ਰਾਹ ਦੇ ਵਿੱਚ ਜਿੱਥੇ ਵੀ ਪੜਾਅ ਆਉਂਦਾ, ਉੱਥੇ ਹੀ ਗੁਰੂ ਜੀ ਲੋਕਾਂ ਨੂੰ ਨਿਹਾਲ ਕਰਦੇ, ਇੱਕ ਓੰਕਾਰ ਦਾ ਪ੍ਰਚਾਰ ਕਰਦੇ, ਸਤਿਨਾਮ ਸਤਿ ਕਰਤਾਰ ਦੀ ਧੁਨ ਵਿੱਚ ਜੀਵਾਂ ਨੂੰ ਮਗਨ ਕਰ ਦਿੰਦੇ। ਥੋੜ੍ਹੇ ਦਿਨਾਂ ਵਿੱਚ ਪੰਜ ਮੁਕਾਕੇ ਮਰਦਾਨੇ ਸਮੇਤ ਗੁਰੂ ਜੀ ਹਰਿਦੁਆਰ ਪਹੁੰਚ ਗਏ।
ਹਰੀ ਕੀ ਪੌੜੀ ਕੋਲ ਜਾ ਕੇ ਬੈਠੇ, ਜਿੱਥੇ ਹੁਣ ਗੁਰਦੁਆਰਾ ਹੈ। ਦੂਰ ਤੱਕ ਨਿਗਾਹ ਮਾਰੀ, ਲੋਕ ਇਸ਼ਨਾਨ ਤੇ ਪੂਜਾ ਕਰਦੇ ਵੇਖੇ। ਪੰਡਤ ਨੂੰ ਵੇਖਿਆ, ਉਹ ਯਾਤਰੀਆਂ ਦੇ ਲੀੜੇ ਲਾਹ ਰਿਹਾ ਸੀ, ਮੋਇਆਂ ਦਾ ਦਾਨ ਕਰੀ ਜਾਂਦਾ। ਗੰਗਾ ਪਾਰ ਦੀਆਂ ਪਹਾੜੀਆਂ ਤੋਂ ਉੱਪਰ ਆ ਕੇ ਸੂਰਜ ਨੇ ਦਰਸ਼ਨ ਦਿੱਤੇ। ਸੂਰਜ ਨੂੰ ਵੇਖ ਕੇ ਇਸ਼ਨਾਨ ਕਰਨ ਵਾਲੇ ਲੋਕ ਸੂਰਜ ਵੱਲ ਮੂੰਹ ਕਰਕੇ ਪਾਣੀ ਦੀਆਂ ਚੂਲੀਆਂ ਛਕਣ ਲੱਗੇ। ਗੁਰੂ ਜੀ ਉਹਨਾਂ ਦੀ ਮੂਰਖਤਾ ਉੱਤੇ ਮੁਸਕਰਾਏ। ਕਰੁਣਾ ਨਿਧ ਨੂੰ ਦਇਆ ਆਈ। ਉਹਨਾਂ ਭੁੱਲਿਆਂ ਨੂੰ ਰਾਹੇ ਪਾਉਣਾ ਸੀ। ਸੋਚਿਆ ਕਿ ਨਿਰਾਲਾ ਕੌਤਕ ਕੀਤਾ ਜਾਵੇ, ਜਿਸ ਨਾਲ ਲੋਕ ਇਕੱਠੇ ਹੋ ਜਾਣ। ਗੁਰੂ ਜੀ ਨੇ ਬਸਤਰ ਉਤਾਰੇ। ਗੰਗਾ ਦੇ ਜਲ ਵਿੱਚ ਖਲੋਤੇ ਲੋਕ ਚੜ੍ਹੇ ਸੂਰਜ ਨੂੰ ਪੂਰਬ ਦਿਸ਼ਾ ਵੱਲ ਪਾਣੀ ਚੜ੍ਹਾ ਰਹੇ ਸੀ, ਤਾਂ ਗੁਰੂ ਜੀ ਪੱਛਮ ਵੱਲ ਮੂੰਹ ਕਰਕੇ ਬੁੱਕਾਂ ਨਾਲ ਪਾਣੀ ਸੁੱਟਣ ਲੱਗ ਪਏ। ਇੱਕ ਦੋ ਨੇ ਦੇਖਿਆ, ਉਹਨਾਂ ਗੱਲ ਨਾਲ ਗੌਲੀ ਅੱਗੇ ਤੁਰ ਪਏ। ਲਾਗੇ ਖਲੋਤੇ ਹੋਏ ਆਹਮੋ ਸਾਹਮਣੇ ਸਿਆਣਿਆਂ ਨੇ ਜਦੋਂ ਦੇਖਿਆ ਤਾਂ ਹੈਰਾਨੀ ਦੇ ਲਹਿਜੇ ਵਿੱਚ ਇੱਕ ਦੂਸਰੇ ਨੂੰ ਆਖਣ ਲੱਗੇ, ਇਹ ਬੰਦਾ ਜਾਂ ਤਾਂ ਸੁਦਾਈ ਹੈ ਜਾਂ ਭੁੱਲੜ। ਲੋਕ ਸੂਰਜ ਦੇਵਤਾ ਨੂੰ ਪਾਣੀ ਦਿੰਦੇ ਨੇ, ਇਹ ਪੱਛਮ ਵੱਲ ਝੱਟੀ ਜਾਂਦਾ ਹੈ। ਆਪੋ ਵਿੱਚ ਦੀ ਇਉਂ ਗੱਲਾਂ ਕਰਦੇ ਹੋਏ ਉਹ ਇਕੱਠੇ ਹੋਏ। ਚੋਖਾ ਇਕੱਠ ਹੋਇਆ। ਗੁਰੂ ਜੀ ਪਾਣੀ ਝੱਟੀ ਗਏ। ਜਦੋਂ ਇਕੱਠ ਭਾਰੀ ਹੋ ਗਿਆ ਤਾਂ ਇੱਕ ਪੰਡਤ ਨੇ ਅੱਗੇ ਹੋ ਕੇ ਆਖਿਆ, "ਪੁਰਸ਼ਾ, ਤੂੰ ਕੌਣ ਐਂ? ਹਿੰਦੂ ਕਿ ਮੁਸਲਮਾਨ?" ਗੁਰੂ ਜੀ ਪਾਣੀ ਝੱਟਣੋਂ ਰੁਕ ਗਏ। ਪੁੱਛਣ ਵਾਲੇ ਵੱਲ ਦੇਖ ਕੇ ਆਖਣ ਲੱਗੇ, "ਪੁਰਸ਼ਾ, ਮੈਨੂੰ ਕੁਝ ਆਖਿਆ ਈ?" "ਹਾਂ, ਮੈਂ ਤੈਨੂੰ ਪੁੱਛਿਆ ਹੈ ਕਿ ਤੂੰ ਹਿੰਦੂ ਐਂ ਜਾਂ ਮੁਸਲਮਾਨ?" ਬ੍ਰਾਹਮਣ ਨੇ ਹੰਕਾਰ ਦੇ ਲਹਿਜੇ ਵਿੱਚ ਪੁੱਛਿਆ। "ਮੈਂ ਹਿੰਦੂ ਆਂ," ਗੁਰੂ ਜੀ ਨੇ ਧੀਰਜ ਨਾਲ ਉੱਤਰ ਦਿੱਤਾ। ਰਬਾਬ ਤੇ ਬਸਤਰਾਂ ਨੂੰ ਕੱਛੇ ਮਾਰ ਕੇ ਮਰਦਾਨਾ ਵੀ ਕੋਲ ਆ ਗਿਆ। ਗੁਰੂ ਜੀ ਦੀ ਜ਼ਬਾਨੋਂ ਹਿੰਦੂ ਸ਼ਬਦ ਸੁਣਦੇ ਸਾਰ ਪੰਡਿਤ ਤੇ ਹੋਰ ਲੋਕ ਲਾਲ ਪੀਲੇ ਹੋ ਕੇ ਤੜਫੇ। "ਚੰਗਾ ਹਿੰਦੂ ਐ, ਐਨੀ ਉਮਰ ਹੋ ਗਈ, ਅਜੇ ਤੱਕ ਤੈਨੂੰ ਇਹ ਵੀ ਨਹੀਂ ਪਤਾ ਕਿ ਹਿੰਦੂ ਧਰਮ ਕੀ ਐ। ਲੋਕ ਸੂਰਜ ਦੇਵਤਾ ਨੂੰ ਪਾਣੀ ਦਿੰਦੇ ਨੇ ਤੇ ਤੂੰ ਤੁਰਕਾਂ ਵਾਂਗ ਪੱਛਮ ਨੂੰ ਪਾਣੀ ਸੁੱਟ ਕੇ ਕੁਰੀਤ ਕਰਦਾ ਐਂ।" ਇਹੋ ਜਿਹੇ ਕੁਬੋਲ ਕਈਆਂ ਨੇ ਬੋਲੇ, ਪਰ ਗੁਰੂ ਜੀ ਨੇ ਗੁੱਸਾ ਨਹੀਂ ਕੀਤਾ, ਸਗੋਂ ਹੱਸ ਕੇ ਉੱਤਰ ਦਿੱਤਾ, "ਮਿੱਤਰੋ, ਮੈਂ ਕਿਸੇ ਦੇਵਤੇ ਦੀ ਪੂਜਾ ਨਹੀਂ ਕਰਦਾ, ਨਾ ਮੁਕਤੀ ਵਾਸਤੇ ਪਾਣੀ ਸੁੱਟਦਾ ਹਾਂ। ਮੈਂ ਪੰਜਾਬੋਂ ਆਇਆ ਹਾਂ। ਆਉਂਦਿਆਂ ਹੋਇਆਂ ਪੰਜਾਬ ਵਿੱਚ ਖੇਤੀ ਬੀਜ ਆਇਆ ਹਾਂ। ਪਾਣੀ ਨਾ ਮਿਲਣ ਦੇ ਕਾਰਨ ਸੁੱਕਦੀ ਪ੍ਰਤੀਤ ਹੁੰਦੀ ਹੈ। ਮੈਂ ਤਾਂ ਪਾਣੀ ਉਸ ਵੱਲ ਸੁੱਟ ਰਿਹਾ ਹਾਂ ਤਾਂ ਕਿ ਖੇਤੀ ਨਾ ਸੁੱਕੇ।
ਪੰਡਤ ਤੇ ਦਰਸ਼ਕ ਇਹ ਸੁਣ ਕੇ ਖਿੜਖਿੜਾ ਕੇ ਹੱਸ ਪਏ। ਹੱਸਦਿਆਂ ਹੋਇਆਂ ਉਹਨਾਂ ਨੇ ਮਖੌਲ ਉਡਾਇਆ, ਇਹ ਕੈਸਾ ਬੰਦਾ ਹੈ? ਕਦੀ ਝੱਟਿਆਂ ਵੀ ਪਾਣੀ ਪੰਜਾਬ ਪਹੁੰਚ ਜਾਵੇਗਾ? ਪਾਣੀ ਤਾਂ ਮੁੜ ਕੇ ਗੰਗਾ ਵਿੱਚ ਹੀ ਰਿਹਾ। ਖੇਤੀ ਪੰਜਾਬ ਵਿੱਚ ਦੋ ਸੌ ਕੋਹ ਉੱਤੇ ਸੁੱਕ ਰਹੀ ਹੈ। ਮੂਰਖਾਂ ਦਾ ਹਾਸਾ ਵੇਖ ਕੇ ਗੁਰੂ ਜੀ ਨੂੰ ਸੁਨਹਿਰੀ ਸਮਾਂ ਹੱਥ ਆ ਗਿਆ। ਉਹ ਉੱਚੀ ਤੇ ਰੋਹਬ ਦੀ ਰੂਹ ਨਾਲ ਆਖਣ ਲੱਗੇ, ਸੁਣੋ, ਮੇਰੇ ਸੱਚੇ ਕਰਮ ਵੱਲ ਵੇਖ ਕੇ ਹੱਸਣ ਵਾਲਿਓ, ਸੁਣੋ, ਮੇਰਾ ਧਰਤੀ ਦੀ ਪੱਧਰ ਤੇ ਝੱਟਿਆ ਪਾਣੀ ਤਾਂ ਦੋ ਸੌ ਕੋਹ ਪੰਜਾਬ ਵਿੱਚ ਨਹੀਂ ਅੱਪੜੇਗਾ, ਪਰ ਤੁਹਾਡਾ ਸੂਰਜ ਨੂੰ ਦਿੱਤਾ ਹੋਇਆ ਆਕਾਸ਼ ਅਤੇ ਪਿੱਤਰਾਂ ਵੱਲ ਛੱਡੀਆਂ ਚੁੱਲ੍ਹੀਆਂ ਦਾ ਪਾਣੀ ਕਿਵੇਂ ਪਹੁੰਚੇਗਾ, ਜਦ ਕਿ ਸੂਰਜ ਦੀ ਉਚਾਈ ਕਈ ਲੱਖ ਕੋਹ ਹੈ। ਮੇਰੇ ਪਿੱਤਰ ਤਾਂ ਵੈਸੇ ਹੀ ਪਤਾ ਨਹੀਂ ਉਹ ਕਿਹੜੀ ਜੂਨ ਤੇ ਕਿਹੜੇ ਦੇਸ਼ ਵਿੱਚ ਨੇ। ਰਤਾ ਸੋਚੋ, ਮੈਂ ਮੂਰਖ ਹਾਂ ਜਾਂ ਤੁਸੀਂ ਸਾਰੇ? ਜਗਤ ਗੁਰੂ ਨਾਨਕ ਜੀ ਦੇ ਮੁਖੋਂ ਇਹ ਬਚਨ ਸੁਣ ਕੇ ਸਾਰਿਆਂ ਦਾ ਹਾਸਾ ਕਾਫੂਰ ਹੋਇਆ, ਸਿਰ ਨੀਵੇਂ ਹੋਏ। ਉਹਨਾਂ ਨੂੰ ਸੂਝ ਪੈ ਗਈ ਕਿ ਸੱਚਮੁੱਚ ਭੁੱਲੇ ਹਾਂ। ਜਿਸ ਪੁਰਸ਼ ਨੂੰ ਕਮਲਾ ਜਾਂ ਮੂਰਖ ਸਮਝ ਕੇ ਹੱਸ ਰਹੇ ਹਨ, ਉਹ ਕੋਈ ਮਹਾਨ ਹਸਤੀ ਹੈ, ਅਵਤਾਰ ਰੂਪ ਮਹਾਂਪੁਰਖ ਹੈ। ਸੂਝ ਵਾਲੇ ਬੰਦੇ ਚਰਨੀਂ ਡਿੱਗ ਪਏ। ਗੁਰੂ ਜੀ ਨੇ ਮਿਹਰ ਕੀਤੀ, ਸਤ ਕਰਤਾਰ ਦਾ ਸਿਮਰਨ ਕਰਾ ਕੇ ਉਹਨਾਂ ਦੀ ਆਤਮਾ ਨੂੰ ਸੁਰਜੀਤ ਕਰ ਦਿੱਤਾ। ਉਹ ਨਿਹਾਲ ਹੋ ਕੇ ਗੁਰੂ ਜੀ ਦੇ ਸਿੱਖ ਬਣ ਗਏ। ਉਸ ਤੋਂ ਅਗਲਾ ਪ੍ਰਸੰਗ ਹੈ, ਸਾਰੀ ਧਰਤੀ ਪਵਿੱਤਰ ਹੈ। ਗੁਰੂ ਜੀ ਹਰੀ ਕੀ ਪੌੜੀ ਉੱਤੇ ਆਸਣ ਲਾ ਕੇ ਸਤਸੰਗ ਕਰਨ ਲੱਗੇ। ਇੱਕ ਤਾਂ ਮਰਦਾਨਾ ਰਬਾਬ ਵਜਾਉਂਦਾ ਤੇ ਪਰਮਾਤਮਾ ਦੀ ਬਾਣੀ ਦਾ ਕੀਰਤਨ ਕਰਦਾ ਹੁੰਦਾ। ਦੂਸਰਾ ਗੁਰੂ ਜੀ ਉਪਦੇਸ਼ ਕਰਕੇ ਜੀਆਂ ਨੂੰ ਸੱਚ ਧਰਮ ਦਾ ਗਿਆਨ ਦ੍ਰਿੜਾਉਂਦੇ। ਜਿੰਨੇ ਵੀ ਬਾਹਰ ਮੁਖੀ ਕਿਰਿਆ ਕਰਮ ਸੀ, ਉਹਨਾਂ ਨੂੰ ਖੰਡਨ ਕਰਦੇ। ਇਸ ਤਰ੍ਹਾਂ ਉਪਦੇਸ਼ ਸੁਣਦਿਆਂ ਹੋਇਆਂ ਬਹੁਤ ਸਾਰੇ ਲੋਕ ਸ਼ਰਧਾਲੂ ਬਣੇ। ਇੱਕ ਪੰਡਿਤ ਤਾਂ ਗੁਰੂ ਜੀ ਦੀ ਸੇਵਾ ਵਿੱਚ ਆਪਾ ਭੁੱਲਣ ਲੱਗਾ। ਉਹ ਸੱਚ ਦਾ ਢੂੰਢਾਊ ਸੀ, ਸੋ ਸੱਚ ਉਸ ਨੂੰ ਮਿਲ ਗਿਆ। ਇੱਕ ਦਿਨ ਉਸ ਬ੍ਰਾਹਮਣ ਨੇ ਬੇਨਤੀ ਕੀਤੀ, ਗੁਰੂ ਜੀ, ਕਿਰਪਾ ਕਰਕੇ ਮੇਰੇ ਗ੍ਰਹਿ ਵਿਖੇ ਚਰਨ ਪਾਵੋ ਤੇ ਪ੍ਰਸ਼ਾਦ ਛਕ ਕੇ ਨਿਹਾਲ ਕਰੋ। ਮਿਹਰਾਂ ਦੇ ਦਾਤੇ ਨੇ ਉਸ ਬ੍ਰਾਹਮਣ ਦਾ ਨਿਉਦਾ ਪ੍ਰਵਾਨ ਕਰ ਲਿਆ। ਉਹਦੇ ਘਰ ਚਲੇ ਗਏ। ਗੁਰੂ ਜੀ ਕੀ ਦੇਖਦੇ ਨੇ, ਘਰ ਦੇ ਵਿਹੜੇ ਵਿੱਚ ਇੱਕ ਪਾਸੇ ਥੋੜ੍ਹੀ ਜਿਹੀ ਥਾਂ ਗੋਹੇ ਮਿੱਟੀ ਨਾਲ ਲਿੱਬੀ ਪੋਚੀ ਹੈ। ਚਿੱਟੇ ਪੋਚੇ ਨਾਲ ਕਈ ਲਕੀਰਾਂ ਖਿੱਚੀਆਂ ਹੋਈਆਂ ਨੇ। ਉਹਨਾਂ ਲਕੀਰਾਂ ਦੇ ਅੰਦਰ ਹੀ ਭੋਜਨ ਤਿਆਰ ਕਰਕੇ ਰੱਖਿਆ ਹੋਇਆ ਹੈ।
ਘਟ ਘਟ ਦੀ ਜਾਣਨਹਾਰ ਸਭ ਕੁਝ ਜਾਣ ਗਏ। ਫਿਰ ਵੀ ਪੰਡਿਤ ਦਾ ਭਰਮ ਨਿਵਰਤ ਕਰਨ ਵਾਸਤੇ ਪੁੱਛਣ ਲੱਗੇ, ਪੁਰਸ਼ਾ, ਇਸ ਧਰਤੀ ਉੱਤੇ ਪੋਚਾ ਕਿਉਂ ਫੇਰਿਆ ਏ? ਗੁਰੂ ਜੀ, ਇਹ ਸੁੱਕਾ ਚੌਂਕਾ ਹੈ, ਇਸ ਵਿੱਚ ਭੋਜਨ ਤਿਆਰ ਕੀਤਾ ਜਾਂਦਾ ਹੈ। ਹੁਣ ਲਕੀਰ ਮਾਰ ਦਿੱਤੀ ਹੈ ਤਾਂ ਕਿ ਕੋਈ ਦੂਸਰਾ ਪੁਰਸ਼ ਅੱਗੇ ਹੋ ਕੇ ਚੌਂਕੀ ਨੂੰ ਅਪਵਿੱਤਰ ਨਾ ਕਰ ਦੇਵੇ। ਗੁਰੂ ਜੀ ਮੁਸਕਰਾਏ ਅਤੇ ਬੋਲੇ, ਪੁਰਸ਼ਾ, ਜਿਹੜਾ ਵੀ ਮਨੁੱਖ ਇਸ ਚੌਂਕੇ 'ਤੇ ਚੜ੍ਹਿਆ ਤਦੋਂ ਹੀ ਉਸਨੇ ਪਿੱਟੇ ਜਾਣਾ ਹੈ, ਕਿਉਂਕਿ ਮਨੁੱਖ ਦੇ ਨਾਲ ਕਈ ਅਛੂਤ ਰਹਿੰਦੇ ਨੇ। ਕੁਬੁੱਧ ਡੂਮਣੀ ਕੁਦਇਆ ਕਸਾਇਣ ਪਰ ਨਿੰਦਾ ਕਟ ਚੂੜੀ ਮੁਠੀ ਕਰੋਧ ਚੰਡਾਲ। ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ। ਸੱਚ ਸੰਜਮ ਕਰਨੀ ਕਾਰਾਂ ਨਾਵਣ ਨਾਉ ਜਪੇਹੀ। ਨਾਨਕ ਅੱਗੈ ਊਤਮ ਸੇਈ ਜੇ ਪਾਪਾਂ ਪੰਦ ਨਾ ਦੇਹੀ। ਇਸ ਦਾ ਅਰਥ ਹੈ, ਮਾੜੀ ਬੁੱਧੀ ਮਸਾਰਣ ਹੈ, ਕਠੋਰਤਾ ਕਸਾਇਣ ਤੇਰੇ ਨਾਲ ਹੈ, ਪਰਾਈ ਨਿੰਦਾ ਹਿਰਦੇ ਵਿੱਚ ਚੂੜੀ, ਮਾੜੀ ਕਰੋਧ ਦਾ ਚੰਡਾਲ ਕੋਲ ਰਹਿੰਦਾ ਹੈ। ਇਹ ਸਾਰੀਆਂ ਮਾੜੀਆਂ ਆਦਤਾਂ ਤੇਰੇ ਨਾਲ ਨੇ, ਤਾਂ ਲਕੀਰਾਂ ਕੱਢ ਕੇ ਰੋਟੀਆਂ ਖਾਣ ਦਾ ਕੀ ਲਾਭ ਹੈ? ਚੰਗਾ ਤਾਂ ਹੈ ਜੇ ਸੱਚ ਤੇ ਸੰਜਮ ਦੀਆਂ ਲਕੀਰਾਂ ਨਾਲ ਪਰਮਾਤਮਾ ਦਾ ਸਿਮਰਨ ਕਰੋ। ਅਸਲ ਉਹ ਪ੍ਰਵਾਨ ਨੇ ਜੇ ਪਾਪਾਂ ਦਾ ਸਾਥ ਨਾ ਦੇਣ। ਸੋ ਭਾਈ ਨਹੀਂ ਕਰਨਾ ਚਾਹੀਦਾ। ਸਾਰੀ ਧਰਤੀ ਹੀ ਪਵਿੱਤਰ ਹੈ। ਥੋੜ੍ਹੀ ਜਿਹੀ ਥਾਂ ਸਾਫ਼ ਕਰਨ ਨਾਲ ਕਿਤੇ ਸਾਰੀ ਧਰਤ ਥੋੜ੍ਹੀ ਸਾਫ਼ ਹੋ ਜਾਣੀ ਹੈ। ਧਰਤੀ ਨੂੰ ਪਵਿੱਤਰ ਪਰਮਾਤਮਾ ਰੱਖਦਾ ਹੈ ਜੋ ਰੱਖਣ ਯੋਗ ਹੈ। ਮਨੁੱਖ ਨੂੰ ਧਰਤੀ ਸਾਫ਼ ਕਰਨ ਦੀ ਥਾਂ ਆਪਣੇ ਮਨ ਨੂੰ ਸਾਫ਼ ਰੱਖਣਾ ਚਾਹੀਦਾ। ਜਿਸ ਦੀ ਆਤਮਾ ਪਵਿੱਤਰ ਹੈ, ਉਸ ਵਾਸਤੇ ਪਰਮਾਤਮਾ ਦੀ ਧਰਤੀ ਵੀ ਸਾਫ਼ ਹੈ, ਉਸ ਦੀ ਨਿਗਾਹ ਸਾਫ਼ ਹੈ, ਉਹ ਜੀਵਨ ਮੁਕਤ ਹੁੰਦਾ। ਦਿਖਾਵੇ ਦੀ ਥਾਂ ਭਰਮ ਦਾ ਤਿਆਗ ਕਰੋ, ਜੀਵਨ ਨੂੰ ਸੱਚਾਈ ਦੀ ਪੱਧਰ ਉੱਤੇ ਤੋਰਨ ਦਾ ਯਤਨ ਕਰੋ। ਗੁਰੂ ਜੀ ਦੇ ਇਹਨਾਂ ਬਚਨਾਂ ਨੇ ਬ੍ਰਾਹਮਣਾਂ ਦੇ ਸਾਰੇ ਭਰਮ ਦੂਰ ਕਰ ਦਿੱਤੇ। ਉਸ ਤੋਂ ਅਗਲਾ ਪ੍ਰਸੰਗ ਹੈ, ਜੇ ਹਿੰਦੂ ਹੋ ਜਾਵੇ ਤਾਂ। ਗੁਰੂ ਨਾਨਕ ਜੀ ਦੇ ਉੱਚੇ ਗਿਆਨ, ਚੰਗੇ ਜੀਵਨ ਤੇ ਵਿਦਵਤਾ ਦਾ ਅਸਰ ਹਰਿਦੁਆਰ ਦੇ ਪੰਡਤਾਂ ਉੱਤੇ ਐਸਾ ਹੋਇਆ ਕਿ ਉਹ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਪਰ ਗੁਰੂ ਜੀ ਦਾ ਲਿਬਾਸ ਸੂਫੀ ਫਕੀਰਾਂ ਵਾਲਾ ਦੇਖ ਕੇ ਉਹਨਾਂ ਬ੍ਰਾਹਮਣਾਂ ਦਾ ਮਨ ਦੁੱਚਿਆ ਹੋਇਆ। ਉਹ ਸੋਚਦੇ, ਇਹ ਫਕੀਰ ਰਹਿੰਦਾ ਹੋਇਆ ਕਿਤੇ ਮੁਸਲਮਾਨ ਨਾ ਹੋ ਜਾਵੇ। ਸਾਰੇ ਬ੍ਰਾਹਮਣ ਮਿਲ ਕੇ ਆਖਣ ਲੱਗੇ, ਦੇਖੋ ਮਹਾਂਪੁਰਸ਼ੋ, ਤੁਸਾਂ ਦੇ ਖਿਆਲ ਚੰਗੇ ਨੇ, ਇੱਕ ਸਰਬ ਸ਼ਕਤੀਵਾਨ ਪਰਮਾਤਮਾ ਦੇ ਪੁਜਾਰੀ ਤੇ ਉਪਦੇਸ਼ ਹੋ।
ਫਿਰ ਵੀ ਹਿੰਦੂ ਬਣੋ, ਵੇਦ ਵਿਚਾਰੋ, ਬ੍ਰਾਹਮਣਾਂ, ਉਪਨਿਸ਼ਦਾਂ ਤੇ ਪੁਰਾਣਾਂ ਦੇ ਗਿਆਨ ਅਨੁਸਾਰ ਜੀਵਨ ਢਾਲ ਕੇ ਹਿੰਦੂ ਧਰਮ ਦਾ ਸੁਧਾਰ ਕਰੋ ਤੇ ਹਿੰਦੂ ਧਰਮ ਦੇ ਪ੍ਰਚਾਰਕ ਬਣੋ ਤਾਂ ਹਿੰਦੂ ਜਾਤੀ ਉੱਤੇ ਬਹੁਤ ਕਿਰਪਾ ਹੋਵੇਗੀ। ਮੈਂ ਨਾ ਹਿੰਦੂ ਆਂ ਨਾ ਮੁਸਲਮਾਨ। ਮੈਂ ਪੱਥਰਾਂ ਨੂੰ ਨਹੀਂ ਪੂਜ ਸਕਦਾ, ਕਿਉਂਕਿ ਪੱਥਰਾਂ ਨੂੰ ਕਾਲ ਖਾ ਜਾਂਦਾ ਹੈ। ਮੈਂ ਤਾਂ ਉਸ ਅਕਾਲ ਪੁਰਖ ਦਾ ਪੁਜਾਰੀ ਆਂ ਜੋ ਅਲੇਖ ਹੈ। ਮੈਂ ਤਾਂ ਨਿਰੰਕਾਰੀ ਜੋਤ ਦਾ ਪ੍ਰਕਾਸ਼ ਮਨੁੱਖਾਂ ਦੇ ਹਿਰਦਿਆਂ ਵਿੱਚ ਕਰਨਾ ਹੈ। ਪੰਡਤਾਂ ਨੇ ਜਦੋਂ ਦੇਖਿਆ ਕਿ ਗੁਰੂ ਜੀ ਉਹਨਾਂ ਦੇ ਜਾਲ ਵਿੱਚ ਨਹੀਂ ਫਸਣਗੇ ਤਾਂ ਉੱਠ ਕੇ ਆਪੋ ਆਪਣੇ ਘਰਾਂ ਨੂੰ ਤੁਰ ਗਏ। ਗੁਰੂ ਜੀ ਹਰਿਦੁਆਰ ਚੋਖੇ ਦਿਨ ਰਹੇ। ਜੋ ਮਨੁੱਖ ਗੁਰੂ ਜੀ ਦੇ ਬਹੁਤੇ ਸ਼ਰਧਾਲੂ ਬਣੇ, ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਆਪ ਸਤਿ ਨਾਮ ਸਤਿ ਕਰਤਾਰ ਦਾ ਜਾਪ ਕਰੋ ਤੇ ਹੋਰਨਾਂ ਕੋਲੋਂ ਕਰਾਓ। ਯਾਦ ਕਰੋਗੇ ਤਾਂ ਮੈਂ ਤੁਸਾਂ ਨੂੰ ਮਿਲਾਂਗਾ, ਅਕਾਲ ਪੁਰਖ ਤੁਹਾਡੀ ਸਹਾਇਤਾ ਕਰੇਗਾ। ਨਵੇਂ ਜੀਵਨ ਦਾ ਛਿੱਟਾ ਦੇ ਕੇ ਗੁਰੂ ਜੀ ਨੇ ਹਰਿਦੁਆਰ ਨੂੰ ਛੱਡ ਦਿੱਤਾ। ਮਰਦਾਨੇ ਨੂੰ ਨਾਲ ਲੈ ਪਰਮਾਤਮਾ ਨੂੰ ਚੇਤੇ ਕਰਦੇ ਹੋਏ ਪਿੱਛੇ ਨੂੰ ਮੁੜ ਪਏ, ਕਿਉਂਕਿ ਤੜਪਦੀਆਂ ਰੂਹਾਂ ਜੀਵਨ ਅੰਮ੍ਰਿਤ ਬੂੰਦ ਵਾਸਤੇ ਕੁਰਲਾ ਰਹੀਆਂ ਸੀ। ਇਸ ਤੋਂ ਅੱਗੇ ਸਾਧ ਸੰਗਤ ਜੀਓ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਗੁਰੂ ਸਾਹਿਬ ਤੇ ਸਾਧ ਸੰਗਤ ਜੀ ਬਖਸ਼ਣਯੋਗ ਹਨ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।